ਜਦੋਂ ਭਾਈ ਸਾਹਿਬ ਜੀ ਲੈਕਚਰ ਕਰ ਰਹੇ ਸਨ, ਮੈਂ ਨਾਲ ਨਾਲ ਉਹ ਸੀਨ ਵੇਖ ਰਿਹਾ ਸਾਂ ਸਾਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਹੋ ਰਹੇ ਸਨ। ਥੋੜ੍ਹਾ ਜਿਹਾ ਮੈਂ ਦੱਸ ਦੇਵਾਂ, ਜ਼ਿਆਦਾ ਤਾਂ ਨਹੀਂ, ਬੜਾ ਵਕਤ ਲੱਗ ਜਾਂਦਾ ਹੈ। ਘੇਰਾ ਤੇ ਪਹਿਲੀ ਤਰੀਕ ਨੂੰ ਪੈ ਗਿਆ ਸੀ, ਪਹਿਲੀ ਜੂਨ ਨੂੰ ਸੀਆਰਪੀਪੀ ਨੇ ਪਾਇਆ ਸੀ, ਸੈਂਟਰਲ ਰਿਜ਼ਰਵ ਫੋਰਸ ਨੇ। ਪਹਿਲੀ ਤਰੀਕ ਨੂੰ ਹੀ ਬੱਬਰ ਖਾਲਸਾ ਖਾਲਸਾ ਦਾ ਸਿੰਘ ਭਾਈ ਮਹਿੰਗਾ ਸਿੰਘ, ਭਾਈ ਸਾਹਿਬ ਜੀ ਨੂੰ ਪਤਾ ਹੈ, ਗੁਰੂ ਘਰ ਦੇ ਵਜ਼ੀਰ ਸਾਹਿਬ ਨੂੰ, ਭਾਈ ਮਹਿੰਗਾ ਸਿੰਘ ਜੀ ਹੁਣੀ ਸ਼ਹੀਦੀ ਪਾ ਗਏ ਸਨ ਬਾਬਾ ਟਲ ਰਾਏ ਦੇ ਮੀਨਾਰ ਤੋਂ। ਉਸ ਦਿਨ ਤੋਂ ਹੀ ਕੰਮ ਪੱਕ ਗਿਆ ਸੀ। ਫੌਜ ਬਾਅਦ ਵਿੱਚ ਆਉਂਦੀ ਹੈ, ਚਾਰ ਤਰੀਕ ਨੂੰ ਅੰਦਰ ਇੰਟਰ ਹੁੰਦੀ ਹੈ। ਡਿਊਟੀ ਤੇ ਦਰਬਾਰ ਸਾਹਿਬ ਸੀ, ਰੋਜ਼ਾਨਾ ਬਦਲਦੀ ਰਹਿੰਦੀ ਸੀ, ਪਰ ਮੇਰੀ ਜਿਹੜੀ ਰਿਹਾਇਸ਼ ਸੀ ਉਹ ਇਨਫੋਰਮੇਸ਼ਨ ਆਫਿਸ ਦੇ ਉੱਤੇ ਸੀ। ਇਸ ਕਰਕੇ ਕਿਧਰੇ ਜਾਣ ਵੀ ਨਹੀਂ ਸੀ ਹੁੰਦਾ। ਉੱਥੋਂ ਬਾਹਰੋਂ ਦੀ ਆ ਕੇ ਅੰਦਰ ਆ ਜਾਣਾ ਤੇ ਅੰਦਰੋਂ ਜਾ ਕੇ ਉੱਥੇ। ਜੇ ਨਾ ਵੀ ਦਰਬਾਰ ਸਾਹਿਬ ਆਉਣਾ ਤੇ ਤਾਂ ਵੀ ਸਾਰਾ ਕੁਝ ਦਿਸਦਾ ਸੀ ਉੱਥੋਂ। ਤਿੰਨ ਤਰੀਕ ਨੂੰ ਡਿਊਟੀ ਸੀ ਮੇਰੀ ਸ਼ਾਮ ਦੀ। ਭਾਈ ਸਾਹਿਬ ਮੇਰੇ ਨਾਲ ਸਨ। ਜਿਹੜੇ ਮੇਰੇ ਪਹਿਲੇ ਤਬਲੇ ਵਾਲੇ ਸੀ ਉਹ ਤੇ ਅੱਜ ਕੱਲ੍ਹ ਨਾਲ ਨਹੀਂ, ਇਹ ਤੇ ਛੋਟੇ ਨੇ। ਤਿੰਨ ਤਰੀਕ ਨੂੰ ਡਿਊਟੀ ਸੀ ਸਾਡੀ। ਗੱਲਾਂ ਤੇ ਬਹੁਤ ਜ਼ਿਆਦਾ ਹੈ, ਕਈ ਵਾਰੀ ਸੱਚ ਵੀ ਬੰਦੇ ਨੂੰ ਫਾਂਸੀ ਚੜਾ ਦਿੰਦਾ ਹੈ। ਭਾਈ ਸਾਹਿਬ ਬੈਠੇ, ਉਹਨਾਂ ਨੂੰ ਪਤਾ ਇਸ ਬਾਰੇ। ਸਟੇਜ਼ਾਂ ਤੇ ਗੱਲਾਂ ਉਨੀਆਂ ਕੁ ਹੋ ਸਕਦੀਆਂ ਜਿਹੜੀਆਂ ਵਾਜਬ ਹੁੰਦੀਆਂ ਨੇ। ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਵੀ ਹਥਿਆਰ ਮਿਲ ਜਾਣ, ਪਰ ਇਹ ਸਮਝ ਕੇ ਨਹੀਂ ਦਿੱਤੇ ਗਏ ਕਿ ਤੁਸੀਂ ਅਕਾਲੀ ਹੋ। ਬਸ ਟੂਕ ਮਾਤਰ ਹੀ ਮੈਂ ਦੱਸ ਸਕਦਾ ਹਾਂ। ਦੁੱਖ ਵੀ ਬੜਾ ਹੋਇਆ ਸੀ। ਸਿੱਖ ਕੌਮ ਵਿੱਚ ਜੇ ਇਹ ਗੱਲਾਂ ਨਾ ਹੋਣ ਤੇ ਅਸੀਂ ਹੁਣ ਨੂੰ ਆਪਣੀ ਮੰਜ਼ਿਲ ਛੂਹ ਲੈਣੀ ਸੀ। ਕਾਸ਼ ਅਸੀਂ ਸਾਰੇ ਸਾਰਿਆਂ ਨੂੰ ਬਰਾਬਰ ਦੇ ਸਿੱਖ ਸਮਝ ਸਕੀਏ, ਅਸੀਂ ਸੰਪਰਦਾਵਾਂ ਵਿੱਚ ਨਾ ਵੰਡੇ ਹੋਈਏ। ਫਲਾਨਾ ਫਲਾਣੇ ਦਾ ਸਿੰਘ ਹੈ, ਫਲਾਨਾ ਫਲਾਣੇ ਦਾ ਸਿੰਘ ਹੈ, ਤੇ ਫਿਰ ਗੁਰੂ ਦਾ ਸਿੰਘ ਕਿਹੜਾ ਹੋਇਆ, ਗੁਰੂ ਗੋਬਿੰਦ ਸਿੰਘ ਜੀ ਦਾ ਕਿਹੜਾ ਹੋਇਆ? ਹਾਲਾਤ ਇਹ ਹੋ ਗਏ ਨੇ ਹੁਣ ਤੇ ਜ਼ਿਆਦਾ ਹੀ ਖਲਾਰਾ ਪੈ ਗਿਆ, ਤੁਹਾਨੂੰ ਪਤਾ ਹੀ ਹੈ ਸਾਰਾ। ਗਦਾਰ ਵੀ ਇਹੀ ਚਾਹੁੰਦੇ ਸਨ ਕਿ ਇਸ ਤਰ੍ਹਾਂ ਹੋ ਜਾਵੇ, ਉਹ ਹੋ ਗਿਆ। ਔਰ ਗਦਾਰ ਉਹ ਮਰੇ ਨਹੀਂ, ਜਿਉਂਦੇ ਜਾਗਦੇ ਆ, ਜਿਨ੍ਹਾਂ ਦਾ ਭਾਈ ਸਾਹਿਬ ਜ਼ਿਕਰ ਕਰ ਰਹੇ ਸਨ। ਉਹ ਕਦੇ ਵੀ ਨਹੀਂ ਹੋਣ ਦੇਣਗੇ ਇਸ ਤਰ੍ਹਾਂ। ਲੇਕਿਨ ਇਹ ਸਮਝ ਇਤਨੀ ਤਾਂ ਸਿੱਖ ਨੂੰ ਹੈ ਨਾ ਕਿ ਅਸੀਂ ਕਿਸੇ ਵੀ ਜੰਦੇ ਜਥੇਬੰਦੀ ਨਾ ਹੋਈਏ, ਪਹਿਲਾਂ ਸਿੱਖ ਹਾਂ। ਪਰ ਉਸ ਵਕਤ ਵੀ ਅੰਦਰ ਦੇ ਹਾਲਾਤ ਕਸ਼ੀਦਗੀ ਭਰੇ ਸੀ ਆਪਸ ਵਿੱਚ ਵੀ। ਜਥੇ ਵਾਲੇ ਸਿੰਘਾਂ ਨੂੰ ਪਤਾ ਉਸ ਬਾਰੇ।
ਜਾਣਦੇ ਨੇ ਸਾਰੇ। ਪਰ ਮੈਂ ਸਮਝਦਾ ਕਿ ਐਸੇ ਵੇਲੇ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਈਰਖਾ ਨੂੰ, ਦਵੈਸ਼ ਨੂੰ, ਊਚ ਨੂੰ, ਨੀਚ ਨੂੰ, ਤੇਰ ਨੂੰ, ਮੇਰ ਨੂੰ, ਆਪਣੀ ਜਥੇਬੰਦੀ ਨੂੰ ਛੱਡ ਕੇ ਸਿਰਫ ਇੱਕੋ ਹੀ ਹੋਣਾ ਚਾਹੀਦਾ ਸੀ ਕਿ ਸਾਡੀ ਮੰਜ਼ਿਲ ਇੱਕ ਹੈ, ਇਸ ਕਰਕੇ ਅਸੀਂ ਇਕੱਠਿਆਂ ਹੋਣਾ। ਪਰ ਸਦਾ ਹੀ ਅਸੀਂ ਥਿੜਕ ਜਾਂਦੇ ਇਸ ਗੱਲ ਤੋਂ। ਤਿੰਨ ਤਰੀਕ ਨੂੰ ਅੰਦਰ ਸਾਂ ਅਸੀਂ, ਭਾਈ ਸਾਹਿਬ ਸ਼ਾਮ ਨੂੰ ਚਲੇ ਗਏ ਕਿਉਂਕਿ ਇਹਨਾਂ ਤੇ ਜਾਣਾ ਸੀ, ਬਾਹਰ ਰਹਿੰਦੇ ਸਨ, ਵਿਜੇ ਨਗਰ ਰਹਿੰਦੇ ਸਨ, ਬਟਾਲਾ ਰੋਡ ਤੇ ਅੰਮ੍ਰਿਤਸਰ ਵਿੱਚ, ਤੇ ਮੈਂ ਜਾ ਹੀ ਨਹੀਂ ਸਕਦਾ ਸੀ, ਚਾਹ ਕੇ ਵੀ ਨਹੀਂ ਜਾ ਸਕਦਾ ਸੀ। ਤੜਕੇ ਠੀਕ ਰਾਤ ਦੇ ਚਾਰ ਕੁ ਵਜੇ ਘੇਰਾ ਪੂਰੇ ਤਰੀਕੇ ਨਾਲ ਪੈ ਚੁੱਕਾ ਸੀ। ਵੈਸੇ ਅੰਦਰਲੇ ਬੈਠੇ ਸਿੰਘਾਂ ਨੂੰ ਇਹ ਉਮੀਦ ਨਹੀਂ ਸੀ ਕਿ ਗੌਰਮੈਂਟ ਉਸ ਵਕਤ ਜੀ ਇੱਥੋਂ ਤੱਕ ਕਮੀਨਾ ਕੰਮ ਕਰ ਜਾਏਗੀ ਕਿ ਦਰਬਾਰ ਸਾਹਿਬ ਦੇ ਅੰਦਰ ਫੌਜਾਂ ਭੇਜ ਦੇਗੀ। ਸੋਚ ਕਿਸੇ ਦੀ ਵੀ ਨਹੀਂ ਸੀ, ਜਿੱਥੋਂ ਤੱਕ ਮੈਨੂੰ ਪਤਾ ਹੈ। ਹਰ ਇੱਕ ਸੋਚਦਾ ਸੀ ਡਰਾ ਧਮਕਾ ਦੇਣਗੇ, ਪਰ ਐਸਾ ਕੰਮ ਨਹੀਂ ਕਰਨਗੇ, ਆਪਣੇ ਦੇਸ਼ ਵਿੱਚ ਇਸ ਤਰ੍ਹਾਂ ਨਹੀਂ ਕਰਨਗੇ। ਮੈਂ ਚਾਰ ਵਜੇ ਦੇ ਕਰੀਬ ਉਦੋਂ ਤੱਕਿਆ ਕਿ ਪਹਿਲਾ ਇੱਕ ਗੋਲਾ ਤੋਪ ਦਾ ਆਇਆ, ਉਹ ਐਡਾ ਭਿਆਨਕ ਸੀ, ਇੰਨੀ ਜ਼ਿਆਦਾ ਆਵਾਜ਼ ਸੀ ਕਿ ਸਾਰਾ ਇਲਾਕਾ ਹਿੱਲ ਗਿਆ ਸੀ। ਔਰ ਇਹ ਪਹਿਲਾ ਤੋਪ ਦਾ ਗੋਲਾ ਇੱਕ ਟੈਂਕੀ ਸੀ ਅਜੀਤ ਨਗਰ, ਉਹਦੇ ਉੱਤੋਂ ਉੱਥੋਂ ਆਇਆ ਸੀ, ਉੱਥੇ ਉਹਨਾਂ ਤੋਪ ਲਾਈ ਹੋਈ ਸੀ। ਔਰ ਉਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨਾ ਬਣਾਇਆ ਸੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਟੈਂਕੀ ਸੀ ਪਾਣੀ ਵਾਲੀ, ਜਿਹੜੀ ਦਰਬਾਰ ਸਾਹਿਬ ਨੂੰ ਸਾਰਿਆਂ ਨੂੰ ਸਪਲਾਈ ਕਰਦੀ ਸੀ, ਉਹਦੇ ਉੱਤੇ ਬੱਬਰ ਖਾਲਸਾ ਦੇ ਸਿੰਘਾਂ ਨੇ ਮੋਰਚਾ ਲਾਇਆ ਸੀ। ਸਭ ਤੋਂ ਪਹਿਲਾਂ ਉੱਥੇ ਮਾਰਿਆ ਸੀ ਗੋਲਾ। ਦੋ ਤਿੰਨ ਗੋਲੇ ਮਾਰੇ, ਸਿੰਘਾਂ ਨੂੰ ਪਤਾ ਲੱਗਿਆ ਸੀ, ਉਤਰ ਗਏ ਸਨ ਤੇ ਟੈਂਕੀ ਢਹਿ ਢੇਰੀ ਪਾਣੀ ਸਮੇਤ ਹੋ ਗਈ ਸੀ। ਉੱਥੋਂ ਕੁਝ ਪ੍ਰਾਪਤ ਨਹੀਂ ਹੋਇਆ ਸੀ ਉਹਨਾਂ ਦੀਆਂ ਫੌਜਾਂ ਨੂੰ, ਸਿੰਘ ਉਤਰ ਗਏ ਸਨ, ਬੜੇ ਤਰੀਕੇ ਨਾਲ ਉਹ ਕੰਮ ਕਰ ਰਹੇ ਸਨ। ਖੈਰ, ਜੋ ਮੈਂ ਤੱਕਿਆ ਹੈ, ਜਿੰਨਾ ਕੁ ਤੱਕਿਆ, ਉਹ ਇਹ ਸੀ ਕਿ ਚਾਰ ਵਜੇ ਸ਼ੁਰੂ ਹੋ ਗਿਆ ਇਹ ਕੰਮ ਔਰ ਗਹਿ ਗੱਚ ਲੜਾਈ ਹੁੰਦੀ ਰਹੀ। ਅੰਦਰ ਤੇ ਕੋਈ ਆਉਣ ਦੀ ਹਮਾਕਤ ਕਰ ਨਹੀਂ ਸਕਦਾ ਸੀ, ਆਉਂਦਾ ਨਹੀਂ ਸੀ। ਅੰਦਰੋਂ ਜਿੱਥੋਂ ਗੋਲਾਬਾਰੀ ਹੋ ਰਹੀ ਸੀ ਉਹਨਾਂ ਬਾਰੇ ਸਾਨੂੰ ਹੀ ਪਤਾ ਉਹ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਸਨ। ਸਾਰੀਆਂ ਦਾ ਜ਼ਿਕਰ ਕਰਨਾ ਵੀ ਠੀਕ ਨਹੀਂ ਕੋਈ ਬਹੁਤਾ, ਉਹ ਬਾਹਰਲਿਆਂ ਨੂੰ ਬਿਲਕੁਲ ਨਹੀਂ ਪਤਾ। ਇਸੇ ਕਰਕੇ ਉਹ ਅੰਦਰ ਜ਼ਿਆਦਾ ਅੜਕੇ ਆ ਗਏ, ਉਹਨਾਂ ਨੂੰ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ। ਭਾਵੇਂ ਉਹਨਾਂ ਚਕਰਾਤਾ ਯੂਪੀ 'ਚ ਮਾਡਲ ਬਣਾ ਬਣਾ ਕੇ ਪ੍ਰੈਕਟਿਸਾਂ ਕੀਤੀਆਂ, ਪਰ ਉਹ ਸਾਰੀਆਂ ਫੇਲ ਹੋ ਗਈਆਂ ਉੱਥੇ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਦੇਖਿਆ ਗੱਲ ਬਣਦੀ ਨਹੀਂ, ਟੈਂਕ ਅੰਦਰ ਲੈ ਆਏ। ਉਹ ਟੈਂਕ ਆਹ ਨਹੀਂ ਸੀ, ਉਹ ਜਿਹੜੇ ਪਹੀਏ ਹੁੰਦੇ ਨਾ ਟਰੈਕਟਰਾਂ ਦੇ ਵੱਡੇ ਵੱਡੇ, ਉਹ ਸਨ ਰਬੜ ਦੇ, ਕਿਉਂਕਿ ਦੂਸਰੇ ਆ ਹੀ ਨਹੀਂ ਸਨ ਸਕਦੇ ਚੇਨ ਵਾਲੇ। ਫਿਰ ਵੀ ਉਹਨਾਂ ਦਾ ਭਾਰ ਇੰਨਾ ਜ਼ਿਆਦਾ ਸੀ ਕਿ ਪੌੜੀਆਂ ਟੁੱਟ ਗਈਆਂ, ਬਾਬਾ ਦੀਪ ਸਿੰਘ ਸ਼ਹੀਦ ਦੇ ਸਾਹਮਣੇ ਜਗ੍ਹਾ ਸਾਰੀ ਧਸ ਗਈ। ਉਹ ਐਡੇ ਬੇਵਕੂਫ ਲੋਕ ਸਨ, ਕੋਈ ਉਹਨਾਂ ਨੂੰ ਪਤਾ ਨਹੀਂ ਸੀ। ਉਹ ਸ੍ਰੀ ਅਕਾਲ ਤਖਤ ਨੂੰ ਨਿਸ਼ਾਨਾ ਲਾ ਰਹੇ ਸਨ, ਅਕਾਲ ਤਖਤ ਸਾਹਿਬ ਸਮਝ ਕੇ ਤੇ ਦਰਸ਼ਨੀ ਡਿਉਢੀ ਤੇ ਹੀ ਮਾਰਦੇ ਰਹੇ। ਤੇ ਜੋ ਸਾਡਾ ਮਾਲ ਅਸਬਾਬ ਸੀ ਬਹੁਤ ਕੀਮਤੀ, ਉਹ ਸੜ ਵੀ ਗਿਆ ਸੀ, ਤੁਹਾਨੂੰ ਪਤਾ ਹੈ। ਬਾਅਦ 'ਚ ਕਿਸੇ ਨੇ ਉਹਨਾਂ ਦੇ ਬੰਦੇ ਨੇ ਕਿਹਾ ਵੀ ਇਹ ਤੁਸੀਂ ਗਲਤ ਜਗ੍ਹਾ ਨਿਸ਼ਾਨੇ ਲਾਉਂਦੇ ਹੋ, ਤਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਗੋਲੇ ਮਾਰਨੇ ਸ਼ੁਰੂ ਕੀਤੇ ਸੀਗੇ। ਔਰ ਖਾਸ ਗੱਲ ਕਹਿ ਕੇ ਮੈਂ ਸਮਾਪਤੀ ਕਰ ਰਹਾ ਕਰਾਂ, ਮੈਂ ਆਪਾਂ ਕੀਰਤਨ ਕਰਨਾ ਹੈ। ਇੱਕ ਬਾਗ ਵਾਲੀ ਗਲੀ ਸੀ ਗੁਰੂ ਨਾਨਕ ਨਿਵਾਸ ਦੇ ਪਿੱਛੇ ਜੇ, ਇਹ ਤੇ ਛੋਟੇ ਬੱਚੇ ਆ, ਇਹਨਾਂ ਨੂੰ ਨਹੀਂ ਪਤਾ ਹੋਣਾ, ਮੇਰੇ ਢਾਡੀ ਸਿੰਘ ਜਿਹੜੇ ਵੀਰ ਹੈ। ਉਹ ਗਲੀ ਪੁਰਾਣੇ ਤਰੀਕੇ ਦੀ ਸੀ, ਜਿਵੇਂ ਮਾਈ ਸੇਵਾ ਬਾਜ਼ਾਰ ਵਿੱਚ ਹੁੰਦੀਆਂ ਸੀਗੀਆਂ, ਜਿਹਦੇ ਵਿੱਚ ਦੋ ਹੀ ਬੰਦੇ ਮਸਾਂ ਨਿਕਲ ਸਕਦੇ। ਛੋਟੇ ਛੋਟੀਆਂ ਗਲੀਆਂ ਸੀ ਗੁਰੂ ਰਾਮਦਾਸ ਵੇਲੇ ਦੇ ਜਿਹੜੇ ਘਰ ਬਣੇ ਹੋਏ ਸੀ। ਉਸ ਗਲੀ ਵਿੱਚ ਵੜਨ ਦੀ ਹਿੰਮਤ ਨਹੀਂ ਸੀ ਕਰਦੀ ਫੌਜ, ਉਹ ਖਾਲੀ ਪਈ ਸੀ। ਬੱਬਰ ਖਾਲਸਾ ਦੇ ਸਿੰਘਾਂ ਨੇ, ਜਥੇ ਦੇ ਸਿੰਘਾਂ ਨੇ ਗੁਰੂ ਨਾਨਕ ਨਿਵਾਸ ਦੇ ਕੋਲੋਂ ਕੰਧ ਪਾੜੀ, ਪਰਲੇ ਬੰਨੇ ਬਾਗ ਵਾਲੀ ਗਲੀ ਸੀ, ਤੇ ਸਿੰਘ ਆਪਣੀ ਰਣਨੀਤੀ ਦੇ ਮੁਤਾਬਕ ਕਿ ਅਗਾਂਹ ਵੀ ਲੜਨਾ ਹੈ, ਅਗਾਂਹ ਵੀ ਕੁਝ ਕਰਨਾ ਹੈ, ਉਸ ਗਲੀ ਵਿੱਚ ਦੀ ਨਿਕਲ ਗਏ ਸਨ। ਉੱਥੇ ਫੌਜ ਨਹੀਂ ਆ ਸਕਦੀ ਸੀ। ਛੇ ਤਰੀਕ ਨੂੰ ਆਈ ਉੱਥੇ ਫੌਜ। ਉਸੇ ਦੌਰਾਨ ਸਾਰੀ ਰਾਤ ਮੈਂ ਉਹ ਦੇਖਦਾ ਰਿਹਾ ਸਾਰਾ ਕੁਝ। ਪੰਜ ਤਰੀਕ ਨੂੰ ਮੈਂ ਵੀ ਉੱਥੋਂ ਨਿਕਲ ਗਿਆ ਸੀ, ਸਾਨੂੰ ਗੁਪਤ ਰਸਤਿਆਂ ਦਾ ਪਤਾ ਸੀ। ਨਿਕਲ ਕੇ ਲਾਗੇ ਇੱਕ ਨਾਗੀਆਂ ਵਾਲੀ ਗਲੀ ਸੀ ਚੌਂਕ ਕਰੋੜੀ ਵਿੱਚ, ਜਿਨ੍ਹਾਂ ਨੇ ਵੇਖਿਆ ਹੋਵੇ ਅੰਮ੍ਰਿਤਸਰ। ਉੱਥੇ ਇੱਕ ਤਿੰਨ ਮੰਜ਼ਲਾ ਮਕਾਨ ਸੀ। ਮੈਂ ਉੱਥੇ ਬੈਠ ਕੇ ਸਾਰਾ ਕੁਝ ਅੱਖੀਂ ਵੇਖਦਾ ਰਿਹਾ, ਸਾਰਾ ਕੁਝ ਲਿਖਦਾ ਰਿਹਾ। ਲੇਕਿਨ ਅਫਸੋਸ ਵਾਲੀ ਗੱਲ ਕਿ ਗਰੀਬੀ ਇੰਨੀ ਸੀ, ਸਾਢੇ ਤਿੰਨ ਸੌ ਰੁਪਏ ਤਨਖਾਹ ਸੀ ਸਾਰੀ ਸ਼੍ਰੋਮਣੀ ਕਮੇਟੀ ਦੇ ਰਹੀ ਸੀ, ਤੇ ਸਰਦਾ ਨਹੀਂ ਸੀ ਆਟੇ ਦਾਲ ਦਾ ਵੀ, ਕਿਤੇ ਹਲਦੀ ਵੀ ਲਿਆਉਣ ਨੂੰ ਪੈਸੇ ਨਹੀਂ ਹੁੰਦੇ ਸੀ। ਕੈਮਰਾ ਕਿੱਥੋਂ ਲੈਂਦੇ, ਨਾ ਸਟਿਲ ਕੈਮਰਾ ਨਾ ਵੀਡੀਓ, ਨਹੀਂ ਤੇ ਉਹ ਐਸਾ ਐਸੀ ਐਸੀ ਜਗ੍ਹਾ ਮੈਂ ਬੈਠਾ ਸਾਂ ਕਿ ਉਹ ਬਹੁਤ ਵਧੀਆ ਇੱਕ ਦਸਤਾਵੇਜ਼ ਹੋ ਜਾਂਦੇ। ਮੇਰੇ ਕੋਲ ਸਿਵਾਏ ਲਿਖਣ ਦੇ ਕੁਝ ਨਹੀਂ ਸੀ। ਮੈਂ ਬੈਠ ਕੇ ਉੱਥੇ ਲਿਖਦਾ ਰਿਹਾ। ਜਿਨ੍ਹਾਂ ਦੇ ਘਰ ਮੈਂ ਪਨਾਹ ਲਈ ਸੀ ਨਾਗੀਆਂ ਦੇ, ਉਹ ਮੈਨੂੰ ਬੁਰਾ ਭਲਾ ਕਹਿੰਦੇ ਕਿ ਇਹ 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 ਅਕਾਲੀ ਸਾਨੂੰ ਹੀ ਮਰਵਾ ਦਊਗਾ, ਕੋਠੇ ਤੋਂ ਉਤਰਦਾ ਨਹੀਂ। ਮੈਨੂੰ ਲਿਖਣ ਦਾ ਸ਼ੌਕ ਸੀ ਸ਼ੁਰੂ ਤੋਂ, ਤੇ ਉਹ ਜਿਹੜਾ ਸ਼ੌਕ ਉਸ ਦਿਨ ਇਸ ਲਈ ਕੰਮ ਆਇਆ ਕਿ ਇਹ ਮੇਰੀ ਕੌਮ ਦਾ ਇੱਕ ਇਤਿਹਾਸ ਹੈ, ਇਹ ਲਿਖਣਾ ਬੜਾ ਜ਼ਰੂਰੀ ਹੈ। ਮੈਂ ਉਹ ਲਿਖਦਾ ਰਿਹਾ, ਕਿੰਨੀਆਂ ਗੋਲੀਆਂ, ਕਿੰਨੇ ਗੋਲੇ, ਕਿੱਧਰੋਂ ਆਏ, ਕੀ ਹਮਲਾ ਹੋਇਆ। ਜਦੋਂ ਬੱਸਾਂ ਨੂੰ ਅੱਗ ਲਾਈ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਬੱਸਾਂ ਖਲੋਤੀਆਂ ਸੀ, ਉਹ ਉਹ ਵੀ ਮੈਂ ਤੱਕੀਆਂ ਸਾਰੀਆਂ। ਹਾਹਾਕਾਰ ਮਚੀ ਹੋਈ ਸੀ, ਹੱਥ ਖੜੇ ਹੋ ਕਰਕੇ ਲੀਡਰ ਨਿਕਲਦੇ ਰਹੇ, ਬੜਾ ਕੁਝ ਹੋ ਰਿਹਾ ਸੀ, ਗ੍ਰਨੇਡ ਸੁੱਟੇ ਜਾਂਦੇ ਸੀ। ਗਰੁੱਪਾਂ ਨੂੰ ਬਿਠਾ ਕੇ ਗੁਰੂ ਰਾਮਦਾਸ ਸਰਾਂ ਦੇ ਵਿਚਾਲੇ ਜਗ੍ਹਾ 'ਚ ਸੰਗਤ ਨੂੰ ਤੇ ਉੱਤੋਂ ਗ੍ਰਨੇਡ ਸੁੱਟ ਦਿੱਤੇ ਜਾਂਦੇ ਸੀਗੇ। ਜਿਹੜਾ ਬਚ ਜਾਵੇ ਬਚ ਜਾਵੇ, ਜਿਹੜੇ ਚੜਾਈ ਕਰਕੇ ਕਰਕੇ ਪਾਣੀ ਕਿਸੇ ਨੂੰ ਪਿਲਾਇਆ ਨਹੀਂ ਜਾਂਦਾ ਸੀ। ਹਾਂ, ਕੋਈ ਕੋਈ ਪੁਲਿਸ ਵਾਲਾ ਤਰਸ ਕਰਕੇ, ਸਰਦਾਰ ਪੁਲਿਸ ਵਾਲੇ, ਉਹ ਵਿਚਾਰੇ ਡਰਦੇ ਮਾਰੇ ਜ਼ਰੂਰ ਜਲ ਪਾਣੀ ਛਕਾ ਦਿੰਦੇ ਸਨ। ਗੋਲੀ ਮਾਰਨ ਦੇ ਹੁਕਮ ਸਨ। ਖੈਰ, ਮੈਂ ਗੱਲ ਨੂੰ ਸਮੇਟਾਂ।
ਮੈਂ ਲਿਖਦਾ ਰਿਹਾ, ਕਾਫੀ ਮੇਰੇ ਕੋਲ ਦਸਤਾਵੇਜ਼ ਇਕੱਠੇ ਹੋ ਗਏ। ਮੈਂ ਇੱਕ ਇੱਕ ਚੀਜ਼ ਲਿਖੀ ਕਿ ਇੰਨੇ ਵਜੇ ਇੱਥੇ ਗੋਲੀ ਵੱਜੀ, ਇੰਨੇ ਵਜੇ ਆਹ ਹੋਇਆ, ਆਹ ਹੋਇਆ, ਆਹ ਹੋਇਆ, ਤੇ ਮੈਂ ਕਿਹਾ ਚਲੋ ਕਦੀ ਵਕਤ ਆਏਗਾ, ਇਹਨਾਂ ਨੂੰ ਕੱਢ ਕੇ ਸੰਗਤ ਦੇ ਸਾਹਮਣੇ ਪੇਸ਼ ਕਰਾਂਗਾ। ਬਹੁਤ ਦਿਨ ਅਸੀਂ ਅੰਦਰ ਰਹੇ। ਦਸ ਦਿਨ ਬਾਅਦ ਕਰਫਿਊ 'ਚ ਢਿੱਲ ਹੋਈ ਤੇ ਮੈਂ ਆਪਣੀ ਵਾਈਫ ਸਮੇਤ, ਬੱਚਿਆਂ ਸਮੇਤ ਪਿੰਡ ਨੂੰ ਚੱਲਿਆ। ਮੇਰਾ ਪਿੰਡ ਡਿਸਟ੍ਰਿਕਟ ਜਲੰਧਰ ਵਿੱਚ ਲੋਹੀਆਂ ਹੈ। ਉੱਥੇ ਜਾਣ ਤੱਕ ਮੈਨੂੰ ਦੋ ਦਿਨ ਲੱਗੇ ਕਿ ਹਰ ਦੋ ਚਾਰ ਕਿਲੋਮੀਟਰ ਤੇ ਦਸ ਕਿਲੋਮੀਟਰ ਤੇ ਮਿਲਟਰੀ ਵਾਲੇ ਬੱਸਾਂ ਦੀਆਂ ਤਲਾਸ਼ੀਆਂ ਲੈਂਦੇ ਸਨ। ਦਸਤਾਵੇਜ਼ ਮੇਰੇ ਕੋਲ ਸਨ। ਔਰ ਮਖੂ ਤੱਕ ਗਿਆ ਤੇ ਰਾਤ ਪੈ ਗਈ। ਫਿਰੋਜ਼ਪੁਰ ਰੋਡ ਤੇ ਹੈ। ਉੱਥੇ ਲਾਗੇ ਇੱਕ ਸਿੰਘਾਂ ਦਾ ਪਿੰਡ ਸੀ। ਉਹ ਮੈਨੂੰ ਕਹਿੰਦੇ, ਜੀ ਤੁਸੀਂ ਕਿੱਥੋਂ ਆਏ ਹੋ? ਮੈਂ ਕਿਹਾ ਜੀ ਦਰਬਾਰ ਸਾਹਿਬ ਤੋਂ ਆਇਆ। ਤੇ ਲੋਕ ਤੇ ਉਕਸਤ ਸੀ ਵੀ ਕੋਈ ਦਰਬਾਰ ਸਾਹਿਬ ਤੋਂ ਦੱਸੇ ਤੇ ਅਸੀਂ ਗੱਲਬਾਤ ਪੁੱਛੀਏ। ਉਹ ਆਪਣੇ ਪਿੰਡ ਲੈ ਗਏ, ਸਾਰੀ ਰਾਤ ਉਹਨਾਂ ਸਾਨੂੰ ਸੌਣ ਨਾ ਦਿੱਤਾ, ਗੱਲਬਾਤ ਕਰਦੇ ਰਹੇ। ਕਹਿੰਦੇ ਅਗਾਂਹ ਨਹੀਂ ਤੁਸੀਂ ਜਾ ਸਕਦੇ। ਅਖੀਰ ਉਹਨਾਂ ਨੇ ਸਾਨੂੰ ਸਵੇਰੇ ਟਰੈਕਟਰ ਤੇ ਪੱਚੀ ਕਿਲੋਮੀਟਰ ਮੇਰੇ ਪਿੰਡ ਸਾਨੂੰ ਛੱਡ ਕੇ ਆਏ। ਉਹ ਦਸਤਾਵੇਜ਼ ਮੈਂ ਆਪਣੇ ਖੂਹ ਤੇ, ਉਦੋਂ ਖੂਹ ਹੁੰਦੇ ਸੀ, ਸਾਡੀ ਜ਼ਮੀਨ ਸੀ ਥੋੜ੍ਹੀ ਜਿਹੀ, ਖੂਹ ਤੇ ਕੱਚਾ ਕੋਠਾ ਸੀ, ਉਹਦੇ ਉੱਤੇ ਕਾਨਿਆਂ ਦੀ ਛੱਤ ਪਾਈ ਹੋਈ ਸੀ, ਤੇ ਮੈਂ ਜਾ ਕੇ ਉਹ ਕਾਗਜ਼ ਬਾਲਿਆਂ ਦੇ ਵਿਚਾਲੇ ਸ਼ਤੀਰੀ ਦੇ ਦੇ ਦਿੱਤੇ, ਅਖਬਾਰ 'ਚ ਪਾ ਕੇ ਕਿ ਵਕਤ ਆਏਗਾ ਕਦੀ ਕੱਢ ਲਵਾਂਗਾ। ਪਰ ਮੈਨੂੰ ਕੀ ਪਤਾ ਸੀ, ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਕਿਸ ਤਰੀਕੇ ਨਾਲ ਰੱਖਣੇ ਚਾਹੀਦੇ। ਜਦੋਂ ਮੈਂ ਦੋ ਮਹੀਨੇ ਬਾਅਦ ਕੱਢੇ ਤਾਂ ਸਿਉਂਕ ਨੇ ਸਾਰੇ ਖਾ ਲਏ ਸੀਗੇ, ਛਾਣਨੀ ਕਰ ਦਿੱਤੇ ਸੀ। ਚੇਤਾ ਤਾਂ ਮੈਨੂੰ ਬਹੁਤ ਕੁਝ ਹੈ, ਲੇਕਿਨ ਉਹ ਜ਼ਿਆਦਾ ਜ਼ਿਆਦਾ ਵਧੀਆ ਚੀਜ਼ ਸੀ। ਮੈਂ ਬੜਾ ਪਛਤਾਇਆ ਕਿ ਕੀ ਹੋਇਆ। ਫਿਰ ਉਹਨੂੰ ਮੈਂ ਦੁਬਾਰਾ ਲਿਖਿਆ ਜਿੰਨਾ ਕਿ ਮੈਨੂੰ ਯਾਦ ਸੀ। ਉਹ ਅਜੇ ਮੈਂ ਬੁੱਕ ਛਪਾਈ ਨਹੀਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਹਨੂੰ ਛਾਪਣਾ ਹੈ ਮਾਈ ਲਾਈਫ ਦੇ ਵਿੱਚ। ਥੋੜ੍ਹਾ ਕੁਝ ਉੱਚੇ ਅਜਿਹੀਆਂ ਗੱਲਾਂ ਵੀ ਮੈਂ ਨਹੀਂ ਚਾਹੁੰਦਾ ਕਿ ਹਾਲੇ ਮੇਰਾ ਕੁੱਟ ਖਾਣ ਦਾ ਇਰਾਦਾ ਨਹੀਂ। ਮੈਂ ਚਾਹੁੰਦਾ ਕਿਉਂਕਿ ਮੇਰੇ ਆਪਣੇ ਨੇ ਕੁੱਟਣਾ, ਗੌਰਮੈਂਟ ਨੇ ਤੁਹਾਨੂੰ ਕੁਛ ਨਹੀਂ ਕਹਿਣਾ, ਇਹਨਾਂ ਨੂੰ ਪਤਾ ਭਾਈ ਸਾਹਿਬ ਉਹਨਾਂ ਨੂੰ। ਥੋੜ੍ਹਾ ਜਿਹਾ ਸੱਚ ਬੋਲ ਦੋ, ਤੁਹਾਨੂੰ ਆਪਣੇ ਹੀ ਕੁੱਟਣ ਲੱਗ ਪੈਂਦੇ। ਉਹ ਕਹਿੰਦੇ ਤੂੰ ਗਲਤ ਕਹਿ ਰਿਹਾ। ਜਿੰਨਾ ਮਰਜ਼ੀ ਕੋਈ ਚਸ਼ਮਦੀਦ ਗਵਾਹ ਹੋਵੇ, ਉਹਨੂੰ ਗਲਤ ਕਹਿਣਗੇ। ਅੱਜ ਦੇ ਜਿਹੜੇ ਨਵੇਂ ਨਵੇਂ ਮੁੰਡੇ, ਉਹ ਕਹਿਣਗੇ ਨਹੀਂ ਜੀ ਤੁਸੀਂ ਗਲਤ ਹੋ। ਉਹ ਮੈਂ ਲਿਖਿਆ ਹੋਇਆ, ਮੈਂ ਕਹਿੰਦਾ ਜਦੋਂ ਮੈਂ ਘਰ ਰਿਟਾਇਰ ਹੋ ਜਾਵਾਂਗਾ, ਬੈਠ ਬੂਠ ਜਾਵਾਂਗਾ, ਫਿਰ ਮੈਂ ਉਹਨੂੰ ਚਾਰ ਸੌ ਸਫੇ ਦੀ ਮੈਂ ਲਿਖ ਚੁੱਕਾ ਹੋਇਆ ਸਾਰੀ। ਲੇਕਿਨ ਉਹ ਉਹਨਾਂ ਤੋਂ ਵੱਖਰੀ ਹੈ। ਮਾਰਕ ਟੱਲੀ, ਸਤੀਸ਼ ਜੈਕਬ ਜਾਂ ਹੋਰ ਲੋਕਾਂ ਨੇ, ਜਿੱਦਾਂ ਬਰਾੜ ਨੇ, ਬੁੱਚੜ ਬਰਾੜ ਨੇ, ਜਨਰਲ ਬਰਾੜ ਸੀ ਜਿਹੜਾ, ਕੁਲਦੀਪ ਬਰਾੜ, ਉਹਨਾਂ ਲਿਖੀਆਂ ਹੋਈਆਂ, ਉਹਨਾਂ ਵਿੱਚ ਸੱਚਾਈ ਓਨੀ ਨਹੀਂ ਜਿੰਨੀ ਹੋਣੀ ਚਾਹੀਦੀ ਸੀ, ਕਿਉਂਕਿ ਉਹਨਾਂ ਨੇ ਆਪਣੀ ਕਿਤਾਬਾਂ ਵੇਚਣੀਆਂ ਸਨ, ਬੜਾ ਪੈਸਾ ਕਮਾਇਆ ਲੋਕਾਂ ਨੇ, ਕਰੋੜਾਂ ਰੁਪਏ, ਤੇ ਸਾਨੂੰ ਵੇਚਣ, ਅਸੀਂ ਤੇ ਵੇਚਣੀ ਨਹੀਂ, ਸਾਡੀ ਤੇ ਸਾਡੇ ਤੇ ਅੰਦਰ ਲੱਗੀ ਹੋਈ, ਜਿਹਦੇ ਘਰ ਅੱਗੇ ਅੱਗ ਲੱਗੀ ਹੋਵੇ ਉਹ ਇਹੋ ਜਿਹੀਆਂ ਚੀਜ਼ਾਂ ਨਹੀਂ ਸੋਚਦਾ। ਖੈਰ, ਵਕਤ ਆਏਗਾ ਜ਼ਰੂਰ, ਜੋ ਮੈਂ ਇੱਥੇ ਨਹੀਂ ਬੋਲ ਸਕਦਾ ਉਹ ਤੁਹਾਡੇ ਸਾਹਮਣੇ ਆ ਜਾਏਗਾ। ਪਰ ਮੈਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਹਿਣਾ, ਕੱਲ੍ਹ ਮੈਂ ਨਾ ਵੀ ਹੋਵਾਂ, ਉਹ ਹੋਏਗਾ ਸੱਚ। ਇੰਨਾ ਮੈਨੂੰ ਪਤਾ ਕਿ ਮੈਂ ਆਪਣੀ ਇਮਾਨਦਾਰੀ ਨਾਲ ਲਿਖਿਆ ਹੋਇਆ, ਜਿਹਦੇ ਵਿੱਚ ਸਾਡੀਆਂ ਵੀ ਕੁਝ ਕਮਜ਼ੋਰੀਆਂ ਹੈ।
ਬੋਲੇ ਸੋ ਨਿਹਾਲ।
ਜਦੋਂ ਕੋਈ ਲਿਖਾਰੀ ਲਿਖੇ ਤੇ ਮੇਰਾ ਖਿਆਲ ਉਹਨੂੰ ਕਲਮ ਨਾਲ ਇਮਾਨਦਾਰੀ ਵਰਤਣੀ ਚਾਹੀਦੀ ਹੈ ਕਿ ਜਿੱਥੇ ਅਸੀਂ ਗਲਤ ਹਾਂ, ਜਿਵੇਂ ਪੁਰਾਣੇ ਸਿੰਘ ਮੰਨ ਜਾਂਦੇ ਸੀ, ਉਹ ਮੰਨਣਾ ਵੀ ਚਾਹੀਦਾ। ਜਿੱਥੇ ਕੋਈ ਸਾਡੀ ਗਲਤੀ ਹੈ, ਜਿੱਥੇ ਸਾਡਾ ਤਾਲਮੇਲ ਨਹੀਂ ਸੀ, ਜਿੱਥੇ ਅਸੀਂ ਆਪਸ ਵਿੱਚ ਇਕੱਠੇ ਨਹੀਂ ਸੀ, ਉਹਨਾਂ ਗੱਲਾਂ ਦਾ ਜ਼ਿਕਰ ਮੈਂ ਮਾਫੀ ਮੰਗਦਾ ਅਜੇ ਨਹੀਂ ਕਰ ਸਕਦਾ। ਵਕਤ ਆਏਗਾ, ਉਹ ਬੁੱਕ ਤੁਹਾਨੂੰ ਦੱਸੇਗੀ ਕਿ ਜ਼ਰੂਰ ਉਹ ਗੱਲਾਂ ਇਨ ਬਿਨ ਸੱਚੀਆਂ ਲਿਖੀਆਂ ਹੋਈਆਂ। ਠੀਕ ਹੈ, ਸੱਚ ਕੌੜਾ ਹੁੰਦਾ, ਸੱਚ ਨੂੰ ਫਾਂਸੀ ਹੁੰਦੀ ਹੈ ਤੇ ਚੱਲਦਾ ਰਹੇਗਾ, ਪਰ ਕਿਸੇ ਨੂੰ ਤੇ ਲਿਖਣਾ ਪਏਗਾ। ਝੂਠ ਝੂਠ ਹੁੰਦਾ ਹੈ, ਜੇ ਝੂਠ ਲਿਖੋਗੇ ਤੇ ਇਤਿਹਾਸ ਵੀ ਝੂਠਾ ਬਣੇਗਾ। ਬਹੁਤ ਸਾਡਾ ਸਾਰਾ ਸਾਡਾ ਇਤਿਹਾਸ ਇਸੇ ਤੋਂ ਇਸ ਤਰ੍ਹਾਂ ਬਣ ਚੁੱਕਿਆ ਕਿ ਅਸਾਂ ਲਿਖਿਆ ਹੀ ਨਹੀਂ ਹੋਇਆ, ਜਾਂ ਜਿਨ੍ਹਾਂ ਨੇ ਲਿਖਿਆ ਉਹ ਅੰਗਰੇਜ਼ਾਂ ਅੰਗਰੇਜ਼ਾਂ ਦੇ ਦੀ ਖੁਸ਼ਾਮਦ ਕਰਨ ਵਾਲੇ ਲੋਕ ਸਨ, ਤਾਂ ਗਲਤ ਹੋ ਗਿਆ ਸਾਰਾ ਕੁਝ। ਖੈਰ, ਇੰਨਾ ਕੁ ਮੈਂ ਕਹਿ ਸਕਦਾ ਜੋ ਸਲ ਜੋ ਦੁੱਖ ਅਸੀਂ ਸਹੇ ਆ ਕਿੰਨੇ ਕਿੰਨੇ ਦਿਨ। ਔਰ ਕਮਾਲ ਦੀ ਗੱਲ ਹੈ ਕਿ ਜਿਹੜਾ ਬਲੈਕ ਥੰਡਰ ਹੋਇਆ ਸੀ, ਫਿਰ ਮੇਰੀ ਡਿਊਟੀ ਉੱਥੇ, ਜਦੋਂ ਵਿਰਕ ਦੇ ਗੋਲੀ ਵੱਜੀ ਹੈ, ਐਸਐਸਪੀ ਹੁੰਦਾ ਸੀ ਉੱਥੇ, ਅੰਦਰ ਮੇਰੀ ਡਿਊਟੀ ਸੀ ਤੇ ਸਿੰਘ ਸਾਹਿਬ ਕੋਈ ਨਹੀਂ ਸੀ, ਸਾਰੇ ਚਲੇ ਗਏ। ਇਹ ਨਹੀਂ ਗੱਲ ਕਰਕੇ ਮੈਂ ਕੀਰਤਨ ਦੀ ਸ਼ੁਰੂਆਤ ਕਰਦਾ ਹਾਂ। ਬੜੀ ਦਿਲਚਸਪ ਗੱਲ ਹੈ ਔਰ ਬੜੀ ਭਿਆਨਕ। ਉਦੋਂ ਮੇਰੀਆਂ ਅੱਖਾਂ ਖੁੱਲੀਆਂ ਕਿ ਅੰਦਰ ਗਵਰਨਮੈਂਟ ਦੇ ਬੰਦੇ ਵੀ ਹੈ। ਅੰਦਰ ਕੀਰਤਨ ਕਰ ਰਹੇ ਸੀ, ਜਥੇ ਬਾਹਰੋਂ ਆਉਣੇ ਬੰਦ ਹੋ ਗਏ, ਬਿਲਕੁਲ ਹੀ ਕਰਫਿਊ ਲੱਗ ਗਿਆ ਸੀ, ਕੋਈ ਜਾ ਨਹੀਂ ਸਕਦਾ ਸੀ। ਨੌ ਘੰਟੇ ਮੈਨੂੰ ਕੀਰਤਨ ਕਰਦੇ ਨੂੰ ਹੋ ਗਏ ਸੀ ਆਪਣੇ ਜਥੇ ਸਮੇਤ। ਮੇਰੀ ਸਾਈਡ ਤੇ ਰਾਮ ਸਿੰਘ ਸੀ, ਬਜ਼ੁਰਗ ਸੀਗੇ, ਇਹ ਨਹੀਂ ਸਨ ਉਦੋਂ, ਇਹ ਉਸ ਦਿਨ ਛੁੱਟੀ ਤੇ ਸਨ, ਇਹ ਹਰ ਵਾਰੀ ਬਚ ਜਾਂਦੇ ਸੀ। ਅੰਗਰੇਜ਼ਾਂ ਅੰਗਰੇਜ਼ਾਂ ਦੇ ਦੀ ਖੁਸ਼ਾਮਦ ਕਰਨ ਵਾਲੇ ਲੋਕ ਸਨ, ਤਾਂ ਗਲਤ ਹੋ ਗਿਆ ਸਾਰਾ ਕੁਝ। ਖੈਰ, ਇੰਨਾ ਕੁ ਮੈਂ ਕਹਿ ਸਕਦਾ ਜੋ ਸਲ ਜੋ ਦੁੱਖ ਅਸੀਂ ਸਹੇ ਆ ਕਿੰਨੇ ਕਿੰਨੇ ਦਿਨ। ਔਰ ਕਮਾਲ ਦੀ ਗੱਲ ਹੈ ਕਿ ਜਿਹੜਾ ਬਲੈਕ ਥੰਡਰ ਹੋਇਆ ਸੀ, ਫਿਰ ਮੇਰੀ ਡਿਊਟੀ ਉੱਥੇ, ਜਦੋਂ ਵਿਰਕ ਦੇ ਗੋਲੀ ਵੱਜੀ ਹੈ, ਐਸਐਸਪੀ ਹੁੰਦਾ ਸੀ ਉੱਥੇ, ਅੰਦਰ ਮੇਰੀ ਡਿਊਟੀ ਸੀ ਤੇ ਸਿੰਘ ਸਾਹਿਬ ਕੋਈ ਨਹੀਂ ਸੀ, ਸਾਰੇ ਚਲੇ ਗਏ। ਇਹ ਨਹੀਂ ਗੱਲ ਕਰਕੇ ਮੈਂ ਕੀਰਤਨ ਦੀ ਸ਼ੁਰੂਆਤ ਕਰਦਾ ਹਾਂ। ਬੜੀ ਦਿਲਚਸਪ ਗੱਲ ਹੈ ਔਰ ਬੜੀ ਭਿਆਨਕ। ਉਦੋਂ ਮੇਰੀਆਂ ਅੱਖਾਂ ਖੁੱਲੀਆਂ ਕਿ ਅੰਦਰ ਗਵਰਨਮੈਂਟ ਦੇ ਬੰਦੇ ਵੀ ਹੈ। ਅੰਦਰ ਕੀਰਤਨ ਕਰ ਰਹੇ ਸੀ, ਜਥੇ ਬਾਹਰੋਂ ਆਉਣੇ ਬੰਦ ਹੋ ਗਏ, ਬਿਲਕੁਲ ਹੀ ਕਰਫਿਊ ਲੱਗ ਗਿਆ ਸੀ, ਕੋਈ ਜਾ ਨਹੀਂ ਸਕਦਾ ਸੀ। ਨੌ ਘੰਟੇ ਮੈਨੂੰ ਕੀਰਤਨ ਕਰਦੇ ਨੂੰ ਹੋ ਗਏ ਸੀ ਆਪਣੇ ਜਥੇ ਸਮੇਤ। ਮੇਰੀ ਸਾਈਡ ਤੇ ਰਾਮ ਸਿੰਘ ਸੀ, ਬਜ਼ੁਰਗ ਸੀਗੇ, ਇਹ ਨਹੀਂ ਸਨ ਉਦੋਂ, ਇਹ ਉਸ ਦਿਨ ਛੁੱਟੀ ਤੇ ਸਨ, ਇਹ ਹਰ ਵਾਰੀ ਬਚ ਜਾਂਦੇ ਸੀ, ਮੈਂ ਫੇਰ ਅੱਗੇ ਆ ਜਾਂਦਾ ਸੀ। ਇਹ ਵੀ ਤੁਹਾਨੂੰ ਮੈਂ ਉਸ ਦਿਨ ਦੱਸ ਦਵਾਂ, ਉਹਨਾਂ ਦਿਨਾਂ ਵਿੱਚ ਮੈਂ ਅਖੰਡ ਕੀਰਤਨੀ ਜਥੇ ਵਿੱਚ ਸ਼ਾਮਲ ਹੁੰਦਾ ਸੀ। ਭਾਈ ਅਮੋਲਕ ਸਿੰਘ ਆਸਟ੍ਰੇਲੀਆ ਵਾਲੇ, ਅਸੀਂ ਇਕੱਠੇ ਹੁੰਦੇ ਸੀ ਸਾਰੇ। ਉਹਨਾਂ ਨੂੰ ਵੀ ਬਹੁਤ ਪਈਆਂ ਸੀ ਤੇ ਆਸਟ੍ਰੇਲੀਆ ਚਲੇ ਗਏ ਸੀਗੇ, ਉਹਨਾਂ ਨੂੰ ਮੈਂ ਹੀ ਭੇਜਿਆ ਸੀਗਾ। ਮੈਂ ਕਿਹਾ ਭਰਾ ਜਾ, ਭਰਾ ਮੇਰੇ ਚਲੇ ਜਾ, ਤੈਨੂੰ ਇਹਨਾਂ ਚੱਕ ਦੇਣਾ ਜਿਵੇਂ ਤੇਰਾ ਸੁਭਾਅ ਹੈ ਗਰਮ। ਤੁਸੀਂ ਜਾਣਦੇ ਹੋ ਅਮੋਲਕ ਸਿੰਘ ਨੂੰ। ਉਹਨਾਂ ਦਿਨਾਂ ਵਿੱਚ ਜਿਹਨਾਂ ਦਿਨਾਂ ਦੀ ਮੈਂ ਗੱਲ ਕਰਦਾ ਹਾਂ, ਬਲੈਕ ਥੰਡਰ ਵੇਲੇ ਡਿਊਟੀ ਮੇਰੀ ਸੀਗੀ, ਉਸ ਦਿਨ ਨੌਂ ਘੰਟੇ ਕੀਰਤਨ ਕੀਤਾ। ਫਿਰ ਮੈਂ ਕਿਹਾ ਵੀ ਮੈਂ ਹੁਣ ਨਹੀਂ ਕਰ ਸਕਦਾ, ਮੈਨੂੰ ਤੇ ਹਾਜਤ ਹੈ ਬੜੀ ਪਿਸ਼ਾਬ ਦੀ, ਮੈਂ ਨਹੀਂ ਰਹਿ ਸਕਦਾ। ਉਦੋਂ ਕੀ ਹੋਣ ਲੱਗ ਪਿਆ ਸੀ, ਭਾਈ ਕੁਲਵਿੰਦਰ ਸਿੰਘ ਅਰਦਾਸੀਏ ਅੱਜ ਕੱਲ੍ਹ ਵੀ ਹੈਗੇ ਆ, ਉਹ ਮੇਰੇ ਨਾਲ ਸਨ। ਸਿੰਘ ਸਾਹਿਬ ਸਾਰੇ ਕੋਈ ਨਹੀਂ ਸੀ ਉੱਥੇ, ਬਾਹਰੋਂ ਆ ਨਹੀਂ ਸਕਦੇ ਸਨ। ਪੰਜ ਕੁ ਸਿੰਘ ਸੀ ਅੰਦਰ ਸਾਰੇ ਜਥੇ ਸਮੇਤ। ਸਲਾਹ ਮਤਾ ਇਹ ਕੀਤੀ ਕਿ ਰਹਿਰਾਸ ਦਾ ਪਾਠ ਕਰੋ। ਗੋਲੀ ਪਿੱਛੋਂ ਆ ਰਹੀ ਸੀ। ਇਹ ਕਮਾਲ ਦੀ ਗੱਲ ਅੱਜ ਬਣੀ ਹੈ ਕਿ ਮੈਂ ਪਹਿਲੀ ਵਾਰ ਕਿਸੇ ਸਟੇਜ ਤੇ ਦੱਸ ਰਿਹਾ, ਦੱਸਿਆ ਨਹੀਂ ਕਦੀ ਮੈਂ। ਇਸ ਤਰ੍ਹਾਂ ਜਥਾ ਬੈਠਦਾ ਸੀ, ਇਸ ਤਰ੍ਹਾਂ ਨਹੀਂ ਬੈਠੇ ਸੀ। ਇੱਕ ਦਾ ਹਾਰਮੋਨੀਅਮ ਉੱਥੇ ਕਰ ਦਿੱਤਾ ਤਾਂ ਕਿ ਪਿੱਛੇ ਕੰਧ ਆ ਜਾਵੇ, ਇੱਕ ਨੇ ਇਸ ਤਰ੍ਹਾਂ ਕਰ ਲਿਆ। ਸੈਂਟਰ 'ਚ ਗੋਲੀਆਂ ਆਉਂਦੀਆਂ ਰਹੀਆਂ, ਸਾਡੇ ਨਹੀਂ ਵੱਜੀ, ਕਿਉਂਕਿ ਪਿਛਲੇ ਬੰਨੇ ਕੰਧ ਸੀ ਦਰਬਾਰ ਸਾਹਿਬ ਦੀ। ਔਰ ਨੌਂ ਘੰਟੇ ਕੀਰਤਨ ਕੀਤਾ, ਉਸ ਤੋਂ ਬਾਅਦ ਮੇਰੀ ਤੋਬਾ ਸੀ, ਜੇ ਕੋਈ ਝੂਠ ਮਾਰੇ ਜੀ ਮੈਂ ਜ਼ਿਆਦਾ ਕੀਤਾ, ਮੈਂ ਇੰਨਾ ਹੀ ਕੀਤਾ ਕਰਕੇ ਮੈਂ ਕਿਹਾ ਜੀ ਮੇਰੀ ਹੁਣ ਵਾਹ ਕੋਈ ਨਹੀਂ। ਕੁਲਵਿੰਦਰ ਸਿੰਘ ਕਹਿਣ ਲੱਗੇ ਹੁਣ ਆਪਾਂ ਇਸ ਤਰ੍ਹਾਂ ਕਰੀਏ, ਅਰਦਾਸ ਕਰੀਏ ਤੇ ਆਪਾਂ ਨਿਕਲੀਏ ਇੱਥੋਂ ਅਰਦਾਸ ਕਰਕੇ। ਮੈਂ ਕਿਹਾ ਠੀਕ ਹੈ ਜੀ। ਉਸ ਵਕਤ ਜੋ ਅੰਦਰ ਹੋਇਆ ਸੀ, ਜੋ ਲੋਕ ਕਰ ਰਹੇ ਸਨ, ਉਹ ਮੇਰੀ ਬੁੱਕ 'ਚ ਹੈ, ਕਿਵੇਂ ਉਹਨਾਂ ਨੇ ਗੰਦ ਪਾ ਦਿੱਤਾ ਸੀ ਦਰਬਾਰ ਸਾਹਿਬ ਅੰਦਰ, ਕੀ ਹਾਲਾਤ ਹੋ ਗਏ ਸਨ। ਅਰਦਾਸ ਕੀਤੀ ਭਾਈ ਕੁਲਵਿੰਦਰ ਸਿੰਘ ਨੇ, ਉਹਦੀ ਕੰਠ ਸੁਣਦੀ ਹੈ, ਤੇ ਬਾਹਰੋਂ ਗੋਲੀ ਆ ਰਹੀ ਸੀ ਪੂਰੀ ਮਸ਼ੀਨ ਗੰਨਾਂ ਦੀ। ਮੇਰੇ ਨਾਲ ਦੋ ਬੱਚੇ ਸੀ, ਇੱਕ ਮੇਰਾ ਬੇਟਾ ਛੇ ਸਾਲ ਦਾ ਤੇ ਇੱਕ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਜੀ ਸੂਰਮਾ ਸਿੰਘ ਦਰਬਾਰ ਸਾਹਿਬ ਦੇ ਪਹਿਲੇ ਕੀਰਤਨੀਏ, ਬਹੁਤ ਕਮਾਲ ਦੇ ਕੀਰਤਨੀਏ, ਉਹਨਾਂ ਨਾਲ ਮੈਂ ਸਾਈਡ ਤੇ ਵੀ ਰਿਹਾ। ਇੱਕ ਉਹਨਾਂ ਦਾ ਬੱਚਾ, ਉਹਦਾ ਨਾਮ ਭਗਤ ਸਿੰਘ ਹੈ, ਅੱਜ ਕੱਲ੍ਹ ਤਬਲਾ ਵਜਾਉਂਦਾ ਹੈ। ਉਹ ਕਿਤੇ ਆਏ ਸੀ ਬੇਰ ਖਾਣ ਅੰਦਰ, ਜਿੱਥੇ ਦੁੱਖ ਭੰਜਨੀ ਬੇਰੀ, ਉਹਨੂੰ ਬੇਰ ਲੱਗਦੇ ਹੁੰਦੇ ਬੜੇ ਬੜੇ ਪਿਆਰੇ ਡਿੱਗਦੇ ਤੇ ਬੱਚਿਆਂ ਨੂੰ ਸ਼ੌਕ ਹੁੰਦਾ। ਜਦੋਂ ਗੋਲੀ ਚੱਲੀ ਤੇ ਉਹ ਦਰਬਾਰ ਸਾਹਿਬ ਅੰਦਰ ਮੇਰੇ ਕੋਲ ਆ ਗਏ। ਉਹਨਾਂ ਨੂੰ ਮੈਂ ਸਾਈਡ ਤੇ ਬਿਠਾ ਲਿਆ, ਇੱਕ ਨੂੰ ਤਬਲੇ ਵਾਲੇ ਸਿੰਘ ਵੱਲ ਤੇ ਇੱਕ ਇੱਧਰ। ਬੱਚੇ ਬੜੇ ਸ਼ੈਤਾਨ ਸਨ ਦੋਵੇਂ। ਮੈਂ ਕਿਹਾ ਤੁਸੀਂ ਜਾਣਾ ਨਹੀਂ ਕਿਤੇ। ਅਸੀਂ ਅਰਦਾਸ ਕੀਤੀ, ਦੋਵਾਂ ਨੂੰ ਮੈਂ ਉਂਗਲਾਂ ਨਾਲ ਫੜਿਆ। ਇਹ ਕਮਾਲ ਦੀ ਗੱਲ ਹੈ ਉਸ ਵਕਤ ਦੀ। ਇੱਕ ਨੂੰ ਇੱਧਰ ਉਂਗਲ ਲਾਇਆ ਤੇ ਅਸੀਂ ਕੂਹਣੀਆਂ ਪਾਰ ਹੋ ਕੇ ਥੱਲਿਓਂ ਦਰਬਾਰ ਸਾਹਿਬ ਅੰਦਰੋਂ ਨਿਕਲ ਕੇ ਅਰਦਾਸ ਕਰਕੇ ਵੀ ਨਿਕਲ ਜਾਣਾ ਜੋ ਹੋਏਗਾ, ਤੇ ਅਸੀਂ ਬਾਹਰ ਨੂੰ ਦਰਸ਼ਨ ਡਿਉਢੀ ਨੂੰ ਨਿਕਲਣਾ ਸ਼ੁਰੂ ਹੋ ਗਏ। ਜਿੰਨਾ ਦੇਰ ਅਸੀਂ ਦੋ ਹੋਰ ਸਿੰਘ ਤੇ ਤਿੰਨ ਸਾਡੇ ਰਾਗੀ ਜਥੇ ਦੇ, ਦੋ ਮੇਰੇ ਨਾਲ ਬੱਚੇ ਛੋਟੇ, ਛੋਟਾ ਜਿਹਾ ਬਾਲ ਜਿਵੇਂ ਭਾਈ ਸਾਹਿਬ ਦੇ ਸਾਹਮਣੇ ਬੱਚਾ ਬੈਠਾ ਹੈ, ਅਸੀਂ ਜਾਂਦੇ ਰਹੇ। ਸਾਹਮਣਿਓਂ ਛਬੀਲ ਵਾਲੀ ਗਲੀ ਤੋਂ ਉੱਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੱਬੇ ਪਾਸੇ ਜਿਹੜੀ ਬਿਲਡਿੰਗ ਸੀ ਜਿੱਥੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਰਹਿੰਦੇ ਸਨ, ਉੱਥੋਂ ਬਰਸਟ ਆਉਂਦੇ ਰਹੇ। ਉੱਥੇ ਜਿਹੜੀ ਇਹਨਾਂ ਦੀ ਸੀਆਰਪੀ ਬੈਠੀ ਹੋਈ ਸੀਗੀ, ਜੋ ਵੀ ਜਾਂ ਫੌਜ ਬੈਠੀ ਸੀ, ਉਹ ਬਰਸਟ ਆਉਂਦੇ ਰਹੇ। ਪਤਾ ਨਹੀਂ ਉਹਨਾਂ ਸਾਨੂੰ ਜਾਣ ਕੇ ਨਹੀਂ ਮਾਰਿਆ, ਸਾਡੇ ਪੈਰਾਂ ਵਿੱਚ ਵੱਜਦੇ ਰਹੇ, ਸਾਰੇ ਪੱਥਰ ਉਖੜਦੇ ਰਹੇ, ਪਰ ਸਾਨੂੰ ਨਹੀਂ ਲੱਗੀ। ਮੈਂ ਇਹ ਕਲੇਮ ਨਹੀਂ ਕਰਦਾ ਉਹਨਾਂ ਲੋਕਾਂ ਵਾਂਗੂ ਜੀ ਆਹ ਕਰਾਮਾਤ ਹੋ ਗਈ ਸੀ, ਕੀ ਹੋ ਗਈ ਸੀ, ਸਾਡੀ ਵਧੀ ਸੀ ਜਾਂ ਉਹਨਾਂ ਨੇ ਜਾਣ ਕੇ ਨਹੀਂ ਮਾਰਿਆ, ਮੈਨੂੰ ਨਹੀਂ ਪਤਾ। ਅਸੀਂ ਅਖੀਰ ਤੱਕ ਜਿੱਥੇ ਕੜਾਹ ਪ੍ਰਸ਼ਾਦ ਬਣਦੇ ਅੱਜ ਕੱਲ੍ਹ, ਉੱਥੇ ਤੱਕ ਚਲੇ ਗਏ। ਅਗਲੇ ਬੰਨੇ ਪੰਜ ਛੇ ਸਿੰਘ ਸ਼ਹੀਦ ਹੋਏ ਪਏ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਡਿਉਢੀ ਦੇ ਵਿਚਾਲੇ। ਇੱਕ ਟੋਕਰੀ ਤੇ ਟਕਸਾਲ ਦਾ ਸਿੰਘ ਬੈਠਾ ਸੀ, ਉਹ ਵੀ ਸ਼ਹੀਦ ਹੋਇਆ ਹੋਇਆ ਸੀ।
ਸੇਵਾ ਚੱਲ ਰਹੀ ਸੀ। ਉੱਥੋਂ ਅਸੀਂ ਸ਼ੂਟ ਵੱਟ ਕੇ ਜਿੱਥੇ ਕੜਾਹ ਪ੍ਰਸ਼ਾਦ ਬਣਦਾ ਹੈ ਉਹਦੇ ਅੰਦਰ ਵੜ ਗਏ। ਜਿਹੜੀ ਅੰਦਰੋਂ ਨਾਲੀ ਬਾਹਰ ਨੂੰ ਜਾਂਦੀ ਸੀ ਪਾਣੀ ਵਾਲੀ, ਉੱਥੇ ਜਾ ਕੇ ਅਸੀਂ ਆਪਣੀ ਕਿਰਿਆ ਕਰਮ ਕੀਤੀ ਤੇ ਥੋੜਾ ਸਾਨੂੰ ਠੀਕ ਸਾਬਤ ਹੋਇਆ। ਫਿਰ ਗੋਲੀ ਵੱਜਦਿਆਂ ਹੀ, ਗੋਲੀ ਚੱਲਦਿਆਂ ਹੀ ਅਸੀਂ ਮੈਂ ਆਪਣੇ ਘਰ ਨੂੰ ਜਾਣਾ ਸ਼ੁਰੂ ਕਰਤਾ, ਜਿੱਥੇ ਹੈ ਨਾ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਵੱਡੀ ਸਦੀਆਂ ਪੁਰਾਣੀ, ਉਹਦੇ ਨਾਲ ਪਿਛਲੇ ਬੰਨੇ ਤੀਹ ਨੰਬਰ ਕਮਰਾ ਸੀ ਜਿੱਥੇ ਕਦੇ ਨਿਸ਼ਾਨ ਸਿੰਘ ਕਲਾਨੌਰ ਰਹਿੰਦਾ ਸੀ। ਉੱਥੋਂ ਪੌੜੀਆਂ ਉੱਤੇ ਚੜਾਈਆਂ ਹੋਈਆਂ ਸੀ। ਜਸਵੀਰ ਸਿੰਘ ਰੋਡੇ ਉਹਨਾਂ ਦਿਨਾਂ ਵਿੱਚ ਅਕਾਲ ਤਖਤ ਦੇ ਜਥੇਦਾਰ ਸੀ। ਮੈਂ ਬੱਚਿਆਂ ਨੂੰ ਕਿਹਾ ਪੌੜੀਆਂ ਚੜੋ, ਬੱਚਿਆਂ 'ਚ ਹਿੰਮਤ ਬੜੀ ਹੁੰਦੀ ਆ, ਉਹ ਤੇ ਸਹਿ ਵਾਂਗੂ ਇੱਕ ਮਿੰਟ 'ਚ ਟਿਕ ਟਿਕ ਕਰਕੇ ਚੜ੍ਹ ਗਏ। ਤੇ ਜਦੋਂ ਮੈਂ ਚੜ੍ਹਨ ਲੱਗਾ ਪਿੱਛੋਂ ਬਰਸਟ ਫਿਰ ਆਉਣ ਲੱਗ ਪਏ। ਮੈਂ ਪਰਲੇ ਬੰਨੇ ਛਾਲ ਮਾਰੀ ਘਰ ਵਿੱਚ, ਉੱਥੇ ਮੇਰਾ ਘਰ ਸੀ। ਤੇ ਜਿਹੜਾ ਇਹਦਾ ਸਿੰਘ ਖਲੋਤਾ ਸੀ, ਜਸਵੀਰ ਸਿੰਘ ਰੋਡੇ ਦਾ ਜਿਹੜਾ ਬਾਡੀਗਾਰਡ ਸੀ, ਉਹਦੇ ਬਰਸਟ ਵੱਜ ਗਿਆ, ਉੱਥੇ ਸ਼ਹੀਦ ਹੋ ਗਿਆ। ਤੇ ਕਮਾਲ ਦੀ ਗੱਲ ਹੈ ਕਿ ਉਸ ਦਿਨ ਕੋਈ ਵੀ ਸਿੰਘ ਸਾਹਿਬ ਇੱਥੇ ਨਹੀਂ, ਪਤਾ ਨਹੀਂ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਵੀ ਹੋਣਾ ਕੁਛ। ਅਨਭੋਲ ਲੋਕ ਉੱਥੇ ਹੀ ਸਨ ਸਾਰੇ। ਖੈਰ ਨੌ ਘੰਟੇ ਉਹ ਇਹ ਤਾਂਡਵ ਇਸ ਤਰ੍ਹਾਂ ਚੱਲਦਾ ਰਿਹਾ ਗੋਲੀ ਦਾ ਉਸ ਤੋਂ ਬਾਅਦ ਵੀ, ਪਰ ਮੈਂ ਨੌ ਘੰਟੇ ਬਾਹਰ ਨਿਕਲ ਗਿਆ ਸਾਂ। ਇੱਕ ਚੰਗੀ ਗੱਲ ਵੀ ਹੈ ਬਹੁਤ, ਇੱਕ ਚਮਨ ਲਾਲ ਡੀਆਈਜੀ ਹੁੰਦਾ ਸੀ, ਡੈਪੂਟੇਸ਼ਨ ਤੇ ਆਇਆ ਸੀ। ਉਹ ਇੰਨਾ ਵਧੀਆ ਬੰਦਾ ਸੀ, ਬਾਹਰ ਖਲੋਤਾ ਸੀ, ਉਹ ਸਪੀਕਰ ਤੇ ਕਹਿ ਰਹੇ ਸੀ ਕਿ ਸਾਰੇ ਸਿੰਘ ਅੰਦਰੋਂ ਨਿਕਲ ਆਓ, ਕਿਸੇ ਨੂੰ ਕੋਈ ਖਤਰਾ ਨਹੀਂ, ਜਿਹੜੇ ਸਹੀ ਹੋਣਗੇ ਅਸੀਂ ਕੁਝ ਨਹੀਂ ਕਹਿੰਦੇ। ਅਸੀਂ ਬਾਹਰ ਨਿਕਲੇ, ਮੇਰੀ ਵਾਈਫ ਦੇ ਦਸਤਾਰ ਸਜਾਈ ਹੋਈ ਸੀ, ਬੱਚੇ ਨਾਲ ਸਨ, ਰੋਂਦੇ ਕੁਰਲਾਉਂਦੇ ਸਨ। ਤੁਸੀਂ ਹੈਰਾਨ ਨਾ ਹੋਣਾ ਕਿ ਜਦੋਂ ਬਾਹਰ ਆਲੂ ਵਾਲੀ ਕਟੜੇ ਵਿੱਚ ਨਿਕਲੇ, ਜਿੱਥੇ ਬੱਬਰਾਂ ਨੇ ਜਲੇਬੀਆਂ ਵਾਲੇ ਬਾਜ਼ਾਰ 'ਚ ਇੱਕ ਵਾਰੀ ਬੰਬ ਚਲਾਇਆ ਸੀਗਾ ਤੇ ਬੜੇ ਗੱਡੀ ਚੜਾਏ ਸੀ, ਉਧਰ ਨੂੰ ਨਿਕਲੇ ਤੇ ਉਹ ਚਮਨ ਲਾਲ ਡੀਆਈਜੀ ਨੇ ਦੂਰੋਂ ਕਿਹਾ ਕਿ ਉਹ ਜਿਹੜਾ ਸਿੰਘ ਆ ਰਿਹਾ, ਨੌ ਘੰਟੇ ਹੋ ਗਏ ਡਿਊਟੀ ਕਰਦੇ ਨੇ, ਉਹਨਾਂ ਕੋਲ ਬਾਹਾਂ ਥੱਲੇ ਕਰ ਲਵੇ, ਉਹ ਦੋਸ਼ੀ ਨਹੀਂ। ਉਸਨੇ ਖੁਦ ਮੈਨੂੰ ਬੁਲਾਇਆ, ਕਹਿੰਦੇ ਭਾਈ ਸਾਹਿਬ ਕਿੱਥੇ ਜਾਣਾ, ਮੈਨੂੰ ਪਤਾ ਹੈ ਕਿ ਤੁਸੀਂ ਡਿਊਟੀ ਵਾਲੇ ਬੰਦੇ ਸੀ ਸਾਡੇ ਵਾਂਗ। ਉਹਨੇ ਮੈਨੂੰ ਗੱਡੀ ਦਿੱਤੀ ਆਪਣੀ, ਇੱਕ ਇੰਸਪੈਕਟਰ ਦਿੱਤਾ ਨਾਲ, ਆਪਣੀ ਪੂਰੀ ਪੂਰੇ ਬੰਦੇ ਦਿੱਤੇ, ਤੇ ਉਹ ਗੱਡੀ ਮੈਨੂੰ ਸੌ ਕਿਲੋਮੀਟਰ ਮੇਰੇ ਪਿੰਡ ਫਿਰ ਛੱਡ ਕੇ ਆਈ ਬੱਚਿਆਂ ਸਮੇਤ। ਥੋੜੇ ਦਿਨਾਂ ਬਾਅਦ ਉਹਨੇ ਰਿਜ਼ਾਈਨ ਕਰਤਾ ਸੀ ਚਮਨ ਲਾਲ ਡੀਆਈਜੀ ਨੇ, ਬਾਹਮਣ ਸੀ, ਕਹਿੰਦਾ ਮੈਂ ਇਹ ਇਹ ਗਲਤ ਨਹੀਂ ਕੰਮ ਕਰ ਸਕਦਾ, ਫੜ ਫੜ ਕੇ ਜੇਲ੍ਹਾਂ 'ਚ ਡੱਕ ਕੇ ਤੇ ਗੋਲੀਆਂ ਮਾਰਦੀ ਹੈ। ਇਹੋ ਜਿਹੇ ਬੰਦੇ ਵੀ ਸੀ। ਯਾਨੀ ਹਰ ਕੌਮ 'ਚ ਚੰਗੇ ਵੀ ਬੰਦੇ ਹੁੰਦੇ ਆ ਤੇ ਮਾੜੇ ਵੀ ਹੁੰਦੇ ਆ। ਸਾਡੇ ਵਿੱਚ ਅੱਜ ਵੀ ਗਦਾਰ ਹੈ, ਉਹਨਾਂ ਨਾਲੋਂ ਵੀ ਮਾੜੇ ਆ। ਤੇ ਕਈ ਵਾਰੀ ਉਹ ਵੀ ਲੋਕ ਕੰਮ ਆਉਂਦੇ ਜਿਨ੍ਹਾਂ ਨੂੰ ਅਸੀਂ ਬੁਰਾ ਸਮਝਦੇ ਹਾਂ, ਉਹ ਵੀ ਸਾਡੀ ਮਦਦ ਕਰ ਜਾਂਦੇ। ਮੈਂ ਐਸੇ ਬੰਦੇ ਲੱਖਾਂ ਮੈਂ ਐਸੇ ਵੇਖੇ ਆਪਦੀ ਜ਼ਿੰਦਗੀ ਵਿੱਚ। ਖੈਰ ਮੈਂ ਗੱਲ ਇੱਥੇ ਮੁਕਾਉਣਾ, ਇਹੋ ਜਿਹਾ ਵਕਤ ਸਾਡੇ ਤੇ ਆਵੇ ਨਾ। ਤੇ ਕੌਮ ਨੂੰ ਮੇਰੀ ਬੇਨਤੀ ਹੈ, ਲਾਈਵ ਚਲਾ ਰਹੇ ਭਾਜੀ ਜਾਂ ਦੁਬਾਰਾ ਚਲਾਉਣਾ, ਉਹ ਇਕੱਠੇ ਹੋ ਜਾਓ। ਅਜੇ ਪਤਾ ਨਹੀਂ ਆ ਜਿਹੜੇ ਹੁਣ ਆਏ ਇਹਨਾਂ ਨੇ ਕਿੰਨਿਆਂ ਨਾਲ ਇਸ ਤਰ੍ਹਾਂ ਕਰਨਾ ਹੈ, ਅਜੇ ਕੀ ਕੁਝ ਹੋਣ ਵਾਲਾ ਹੈ।
ਸਾਨੂੰ ਸੰਭਲ ਜਾਣਾ ਚਾਹੀਦਾ ਹੈ। ਅਸੀਂ ਅਕਲ ਉਕਲ ਕੋਈ ਨਹੀਂ ਲਈ ਅਜੇ ਵੀ। ਦਰਬਾਰ ਸਾਹਿਬ ਤੇ ਵੀ ਹਮਲਾ ਕਰਾ ਲਿਆ, ਚੁਰਾਸੀ ਚ ਹਜ਼ਾਰਾਂ ਸਿੰਘ ਵੀ ਸ਼ਹੀਦ ਕਰਵਾ ਲਏ, ਕਿੰਨੇ ਗੁਰੂ ਘਰ ਢਵਾ ਲਏ, ਟੈਂਕ ਚੜਾ ਲਏ, ਤਾਂ ਇਕੱਠੇ ਅਸੀਂ ਅੱਜ ਵੀ ਨਹੀਂ। ਫਿਰ ਕਦੋਂ ਹੋਣਾ? ਤਾਂ ਕੁਛ ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹ ਕੀ ਹੋਏਗਾ, ਕੀ ਹੋਣਾ। ਅਸੀਂ ਆਪਣੀ ਅਲੱਗ-ਅਲੱਗ ਪਹਿਚਾਣ ਕਿਉਂ ਬਣਾਈ ਹੋਈ ਹੈ? ਇੱਕ ਗੁਰੂ ਦੇ ਸਿੰਘ ਬਣ ਕੇ ਕਿਉਂ ਨਹੀਂ ਡਟਦੇ? ਅਸੀਂ ਉੱਠ ਜਾਈਏ ਊਚ ਨੀਚ ਤੋਂ, ਜਾਤਾਂ ਪਾਤਾਂ ਤੋਂ। ਇਹ ਬੜਾ ਕੰਮ ਖਰਾਬ ਹੋਇਆ ਪੰਜਾਬ 'ਚ। ਢਾਡੀ ਸਿੰਘ ਬੈਠੇ ਨੇ, ਇਹਨਾਂ ਨੂੰ ਪਤਾ ਚੰਗੀ ਤਰ੍ਹਾਂ ਇਹ ਠੀਕ ਨਹੀਂ। ਜਿੰਨਾ ਚਿਰ ਅਸੀਂ ਗੁਰੂ ਨਾਨਕ ਦੇ ਸਿੱਖ ਨਾ ਬਣੇ, ਗੁਰੂ ਗੋਬਿੰਦ ਸਿੰਘ ਦੇ ਸਿੰਘ ਨਾ ਬਣੇ, ਕਾਮਯਾਬੀ ਸਾਨੂੰ ਮਿਲਣੀ ਨਹੀਂ। ਸਾਨੂੰ ਕੋਈ ਆਪਣਾ ਘਰ ਨਹੀਂ ਮਿਲਣਾ, ਕੁਝ ਨਹੀਂ ਹੋਣਾ, ਕੁਝ ਨਹੀਂ ਹੋਣ ਵਾਲਾ। ਇੰਨੀ ਮੇਰੀ ਬੇਨਤੀ ਹੈ। ਪਤਾ ਨਹੀਂ ਜੇ ਮੈਂ ਕੁਝ ਗਲਤ ਬੋਲ ਗਿਆ ਹੋਵਾਂ, ਤੁਸੀਂ ਵੀ ਸੁਣ ਰਹੇ ਹੋ, ਜਿਹੜੇ ਕੋਈ ਏਅਰ ਵਿੱਚ ਸੁਣ ਰਿਹਾ ਹੈ ਉਹਨਾਂ ਤੋਂ ਵੀ ਮਾਫੀ ਮੰਗਦਾ। ਮੈਂ ਤੇ ਸੱਚ ਬੋਲ ਰਿਹਾ। ਜੇ ਸੱਚ ਬੋਲਦੇ ਨੂੰ ਤੁਸੀਂ ਕੁਝ ਕਹਿਣਾ ਤੇ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ, ਤੁਸੀਂ ਮਾਲਕ ਹੋ। ਕੀਰਤਨ ਦੀ ਸ਼ੁਰੂਆਤ ਕਰ ਰਹੇ ਹਾਂ ਜੀ। ਤਮਾਮ ਸਤਿਕਾਰਯੋਗ ਪੰਥਵਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਪਾਤਸ਼ਾਹ ਦੇ ਪਾਸੋਂ ਭਰੋਸਾ ਹੈ। ਢਾਡੀ ਜਥੇ ਦੇ ਮੇਰੇ ਛੋਟੇ ਵੀਰ, ਪੂਰਾ ਜੱਥਾ, ਆਪ ਸਭਨਾਂ ਨੂੰ ਬਾਅਦਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਹੀ ਬਹੁਤ ਹੀ ਜੁਝਾਰੂ ਢੰਗ ਨਾਲ ਆਪ ਜੀ ਢਾਡੀ ਵਾਰਾਂ ਦਾ ਗਾਇਨ ਸਰਵਣ ਕਰ ਰਹੇ ਸੋ। ਸਵਰ, ਲੈ, ਤਾਲ ਤੇ ਬੁਲਾਰੇ।